ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ।
ਹਾਂਜੀ।
ਨਮਸਕਾਰ ਜੀ, ਮੈਂ ਕੇਵਲ ਕ੍ਰਿਸ਼ਨ, ਆਪਣੀ ਆਪੋ ਸੁਸਾਇਟੀ ਬਠਿੰਡਾ ਸ਼ਹਿਰ ਵਿਖੇ ਜੋ ਬੱਚੇ ਸਲੱਮ ਏਰੀਏ ਦੇ ਝੁੱਗੀ ਝੌਂਪੜਿਆਂ ਦੇ ਬੱਚੇ, ਬੇਹੱਦ ਗਰੀਬ ਪਰਿਵਾਰਾਂ ਦੇ ਲੋੜਵੰਦ ਬੱਚੇ, ਉਹਨਾਂ ਨੂੰ ਮਗੇ ਫ੍ਰੀ ਕਲਾਸਿਸ ਈਵਨਿੰਗ ਸਕੂਲ ਚੱਲਦੇ ਆ। ਅਸੀਂ ਅੱਜ ਬੱਚਿਆਂ ਨੂੰ ਮਗੇ ਬੀਰ ਤਲਾਬ ਚਿੜੀਆਘਰ ਘੁਮਾਉਣ ਲਈ ਲੈ ਕੇ ਆਏ ਸੀਗੇ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ਼ਗਨਦੀਪ ਜੀ ਦਾ, Samarthya Nursing Classes Bhaggu road ਤੇ ਜੋ ਇਹਨਾਂ ਦਾ ਇੰਸਟੀਚਿਊਟ ਹੈ, ਇਹਨਾਂ ਵੱਲੋਂ ਬੱਚਿਆਂ ਨੂੰ ਰਿਫਰੈਸ਼ਮੈਂਟ, ਖਾਣ ਪੀਣ ਦਾ ਸਮਾਨ ਬੱਚਿਆਂ ਨੂੰ ਦਿੱਤਾ ਗਿਆ। ਅਸੀਂ ਬਹੁਤ ਬਹੁਤ ਧੰਨਵਾਦ। ਆਪਣੇ ਛੇ ਸੈਂਟਰ ਚੱਲਦੇ ਆ ਜੀ, ਤਕਰੀਬਨ ਚਾਰ ਸਾਢੇ ਚਾਰ ਸੌ ਕਰੀਬ ਬੱਚਿਆਂ ਨੂੰ ਫ੍ਰੀ ਪੜ੍ਹਾਇਆ ਜਾਂਦਾ।
ਇਹ ਬਠਿੰਡੇ
ਤੇ ਅੱਜ ਅਸੀਂ ਸਿਲੈਕਟਡ ਬੱਚੇ ਅਸੀਂ ਇੱਥੇ ਘੁਮਾਉਣ ਲਈ ਲੈ ਕੇ ਆਏ ਸੀਗੇ ਤੇ ਜਿਹੜੇ ਬੱਚਿਆਂ ਦੀ ਪੜ੍ਹਾਈ ਜ਼ਿਆਦਾ ਹੁਸ਼ਿਆਰ ਹੈ, ਉਹ ਬੱਚਿਆਂ ਨੂੰ ਚੋਣ ਕਰਕੇ ਬੱਚੇ ਲਿਆਂਦੇ ਗਏ ਸੀਗੇ ਤੇ ਬੱਚੇ ਬਹੁਤ ਇੰਜੋਏ ਕਰ ਰਹੇ ਆ, ਘੁੰਮ ਰਹੇ ਨੇ।
ਇਸ ਤੋਂ ਪਹਿਲਾਂ ਵੀ ਕਦੇ ਆਪਾਂ ਟੂਰ ਤੇ
ਇਸ ਤੋਂ ਪਹਿਲਾਂ ਸਮੇਂ ਸਮੇਂ ਤੇ ਬੱਚਿਆਂ ਦੇ ਮੈਂ ਐਕਟੀਵਿਟੀਜ਼ ਟੂਰ ਬੱਚਿਆਂ ਦੇ ਅਸੀਂ ਲਗਾਉਂਦੇ ਰਹਿੰਦੇ ਆ ਟਾਈਮ ਟਾਈਮ ਤੇ। ਤੇ ਹੁਣ ਜੂਨ ਦਾ ਛੁੱਟੀਆਂ ਚੱਲ ਰਹੀਆਂ ਸੀ, ਅੱਜ ਲਾਸਟ ਛੁੱਟੀ ਸੀਗੀ ਤਾਂ ਬੱਚਿਆਂ ਨੂੰ ਫਿਰ ਅਸੀਂ ਘੁਮਾਉਣ ਲਈ ਲੈ ਕੇ ਆਏ ਹਾਂ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸ਼ਗਨਦੀਪ ਜੀ ਦਾ, ਇਹਨਾਂ ਵੱਲੋਂ ਮੈਂ ਖਾਣ ਪੀਣ ਦਾ ਸਮਾਨ ਬੱਚਿਆਂ ਲਈ ਮੁਹੱਈਆ ਕਰਵਾਇਆ ਗਿਆ। ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ, ਬਾਈ ਜੀ ਦਾ ਵੀ ਬਹੁਤ ਵਧੀਆ ਉਪਰਾਲਾ, ਇਹਨਾਂ ਦਾ ਬੱਚਿਆਂ ਲਈ ਇੰਨਾ ਸੋਚ ਰਹੇ ਆ ਤੇ ਸਾਡੇ ਵੱਲੋਂ ਤੁਹਾਨੂੰ ਸਮਰਥ ਨਰਸਿੰਗ ਕਲਾਸ ਵੱਲੋਂ ਅੱਗੇ ਵੀ ਜੋ ਵੀ ਸਾਡੀ ਸੇਵਾ ਹੋਊਗੀ, ਅਸੀਂ ਜ਼ਰੂਰ ਕਰਾਂਗੇ।
ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਤਾਰਿਆ। ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਤਾਰਿਆ। ਸਿੱਖੀ ਆਤੈ ਸੰਗਤੀ, ਪਾਰ ਬ੍ਰਹਮ ਕਰ ਨਮਸਕਾਰਿਆ। ਪਾਰ ਬ੍ਰਹਮ ਕਰ ਨਮਸਕਾਰਿਆ। ਪਾਰ ਬ੍ਰਹਮ ਕਰ ਨਮਸਕਾਰਿਆ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ।